ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਜੀ ਦੀ ਚੱਲ ਰਹੀ ਲੜੀਵਾਰ ਵੀਚਾਰ ਵਿੱਚ ਅੱਜ ਅਸੀਂ ਅੱਠਵੀਂ ਪੌੜੀ ਦੇ ਅੱਗੇ ਵੀਚਾਰ ਕਰਾਂਗੇ। ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ਼, ਸੁਣਿਐ ਦੀਪ ਲੋਅ ਪਾਤਾਲ, ਸੁਣੈ ਪਉ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ਼। ਸੁਣਿਐ ਈਸ਼ਰ ਬ੍ਰਹਮਾ ਇੰਦ, ਸੁਣਿਐ ਮੁਖ ਸਾਲਾਹਨ ਮੰਦ। ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸ਼ਾਸਤ ਸਿਮਰਤ ਵੇਦ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਇਹ ਚਾਰ ਪੌੜੀਆਂ ਲਗਾਤਾਰ ਆਉਣਗੀਆਂ, ਜਿਨ੍ਹਾਂ ਵਿੱਚ ਬਾਰ-ਬਾਰ ਸੁਣਿਐ, ਪ੍ਰਭੂ ਦੇ ਨਾਮ ਨੂੰ ਸੁਣਨ ਦੀ ਮਹਿਮਾ ਜੋ ਹੈ, ਉਹਦੀ ਜੋ ਬਰਕਤ ਹੈ, ਉਹ ਦ੍ਰਿੜ ਕਰਵਾਈ ਗਈ ਹੈ। ਸੁਣਿਐ ਸਿੱਧ ਪੀਰ ਸੁਰਨਾਥ। ਕਈ ਵਿਚਾਰਵਾਨਾਂ ਨੇ ਇਹ ਵੀ ਅਰਥ ਕੀਤੇ ਨੇ ਕਿ ਨਾਮ ਸੁਣਨ ਕਰਕੇ ਸਿੱਧਾਂ, ਪੀਰਾਂ, ਦੇਵੀ ਦੇਵਤਿਆਂ, ਅਵਤਾਰਾਂ ਵਾਲੀ ਅਵਸਥਾ ਬਣ ਆਉਂਦੀ ਹੈ। ਤੋ ਅਗਰ ਗੁਰਮਤਿ ਸਿਧਾਂਤ ਦੇਖਿਆ ਜਾਏ ਤੇ ਇਹ ਵਿਚਾਰ ਕੋਈ ਸਹੀ ਨਹੀਂ ਢੁਕਦੇ, ਕਿਉਂਕਿ ਗੁਰਮਤਿ ਅਨੁਸਾਰ, ਗੁਰਬਾਣੀ ਅਨੁਸਾਰ ਸਿੱਧਾਂ, ਪੀਰਾਂ, ਦੇਵੀ ਦੇਵਤਿਆਂ ਦੀ ਕੋਈ ਪਾਇਆ ਨਹੀਂ ਮੰਨੀ ਗਈ, ਇਹਨਾਂ ਦੀ ਕੋਈ ਬੜੀ ਉੱਚੀ ਅਵਸਥਾ ਨਹੀਂ ਮੰਨੀ ਗਈ। ਸਗੋਂ ਬੜੇ ਬੜੇ ਮੰਨੇ ਪਰਮੰਨੇ ਦੇਵੀ ਦੇਵਤੇ, ਅਵਤਾਰ, ਉਹਨਾਂ ਦੇ ਜੀਵਨ ਵਿੱਚ ਵੀ ਜੋ ਉਣਤਾਈਆਂ ਸਨ, ਜੋ ਕਮੀਆਂ ਸਨ, ਗੁਰਬਾਣੀ ਕਈ ਜਗ੍ਹਾ ਤੇ ਉਹ ਦਰਸਾਈਆਂ ਗਈਆਂ ਹਨ। ਇਸ ਲਈ ਜਿਨ੍ਹਾਂ ਜੀਵਨਾਂ ਵਿੱਚ ਕਮੀ ਦਰਸਾਈ ਗਈ ਹੋਵੇ, ਜਿਨ੍ਹਾਂ ਨੂੰ ਖੁਦ ਪਰਮਾਤਮਾ ਦੀ ਰਚਨਾ ਦਰਸਾਇਆ ਗਿਆ ਹੋਵੇ ਗੁਰਬਾਣੀ ਵਿੱਚ, ਜਿਵੇਂ ਕੇਤੇ ਬ੍ਰਹਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ, ਕੇਤੇ ਕਾਹਣ ਮਹੇਸ਼, ਇਹਨਾਂ ਨੂੰ ਤੇ ਪਰਮਾਤਮਾ ਦੀ ਪੈਦਾਇਸ਼, ਪਰਮਾਤਮਾ ਦੀ ਕਿਰਤ ਮੰਨਿਆ ਗਿਆ। ਤੇ ਗੁਰਮਤਿ ਵਿੱਚ ਕਿਰਤ ਦੀ ਪੂਜਾ ਨਹੀਂ ਹੈ, ਕਿਰਤ ਨੂੰ ਬਣਾਉਣ ਵਾਲਾ, ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਦੀ ਪੂਜਾ ਹੈ। ਕਿਰਤਮ ਦੀ ਪੂਜਾ ਹੈ, ਕਿਰਤ ਦੀ ਨਹੀਂ ਹੈ। ਜੋ ਕਰਨ ਵਾਲਾ ਹੈ, ਉਸ ਦੀ ਪੂਜਾ, ਉਹਦੀ ਬੰਦਗੀ, ਉਹ ਸਾਡਾ ਮੂਲ ਹੈ, ਉਸ ਨਾਲ ਜੁੜਨ ਵਾਸਤੇ ਹੈ। ਇਸ ਲਈ ਸੁਣਿਐ ਸਿੱਧ ਪੀਰ ਸੁਰਨਾਥ ਨੂੰ ਅਰਥ ਇਹ ਲੈਣਾ ਕਿ ਬੰਦਾ ਸਿੱਧ ਪੀਰਾਂ, ਸੁਰ ਦੇਵਤੇ, ਨਾਥਾਂ ਵਰਗੀ ਅਵਸਥਾ ਬਣ ਜਾਂਦੀ ਹੈ, ਨਹੀਂ। ਅਰਥ ਇਹਦੇ ਇਹ ਮੈਨੂੰ ਢੁਕਵੇਂ ਲੱਗਦੇ ਨੇ, ਜਿਹੜੇ ਕਿ ਮਹਿੰਦਰ ਸਿੰਘ ਜੀ ਜੋਸ਼, ਜੋ ਅਕਾਲ ਚਲਾਣਾ ਕਰ ਚੁੱਕੇ ਨੇ, ਕਮਿਸ਼ਨਰੀ ਕਾਲਜ ਦੇ ਫਾਊਂਡਰਾਂ ਵਿੱਚ ਰਹੇ ਨੇ, ਉਹਨਾਂ ਦੀ ਵਿਚਾਰ ਕੀਤੀ ਮੈਨੂੰ ਕਾਫੀ ਅੱਛੀ ਮਹਿਸੂਸ ਹੋਈ ਕਿ ਨਾਮ ਸੁਣਨ ਕਰਕੇ ਇਨਸਾਨ ਸਹੀ ਸਿੱਧ ਕੀ ਹੈ, ਸਹੀ ਪੀਰੀ ਕੀ ਹੈ, ਉਹ ਸਹੀ ਦੇਵਤੇ ਵਾਲਾ ਸੁਭਾਅ ਤੇ ਨਾਥਾਂ ਵਾਲਾ ਜੀਵਨ ਕੀ ਹੈ, ਇਸ ਦੀ ਸਮਝ ਆ ਜਾਂਦੀ ਹੈ।
ਨਾਮ ਸੁਣਨ ਕਰਕੇ ਸੱਚੇ ਸਿੱਧਾਂ, ਪੀਰਾਂ, ਸੁਰਨਾਥਾਂ ਦੀ ਸਮਝ ਆਉਂਦੀ ਹੈ। ਉਹ ਸੁਰਨਾਥ, ਸਿੱਧ, ਪੀਰ ਜੇ ਦੁਨੀਆ ਤੇ ਆ ਕੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦੇ ਰਹੇ, ਉਹਨਾਂ ਵਰਗੀ ਅਵਸਥਾ ਬਣਨ ਦੀ ਗੱਲ ਨਹੀਂ ਹੈ, ਕਿਉਂਕਿ ਰਿੱਧ ਸਿੱਧ ਅਵਰਾ ਸਾਦ, ਇਹ ਤੇ ਵੱਖਰਾ ਸਵਾਦ ਹੈ, ਇਹ ਨਾਮ ਭਗਤੀ ਵਾਲਾ ਸਵਾਦ ਹੈ ਹੀ ਨਹੀਂ ਹੈ। ਤੋ ਇਸ ਲਈ ਸੁਣਿਐ ਸਿੱਧ ਪੀਰ ਸੁਰਨਾਥ ਦਾ ਅਰਥ ਇਹ ਠੀਕ ਬਣਦਾ ਹੈ ਕਿ ਨਾਮ ਸੁਣਨ ਕਰਕੇ ਸੱਚੇ ਸਿੱਧ, ਸੱਚੇ ਪੀਰ, ਸੱਚੇ ਸੁਰਨਾਥ ਦੀ ਅਵਸਥਾ ਪ੍ਰਾਪਤ ਹੁੰਦੀ ਹੈ। ਦੁਨੀਆਦਾਰੀ ਦੇ ਜਿਹੜੇ ਇਹ ਨਾਮ ਮਸ਼ਹੂਰ ਸਨ, ਉਹਨਾਂ ਵਰਗੀ ਨਹੀਂ। ਸੁਣਿਐ ਧਰਤ ਧਵਲ ਆਕਾਸ਼। ਜੇ ਉਸ ਤਰ੍ਹਾਂ ਦੇ ਅਰਥ ਕਰੀਏ ਕਿ ਸੁਣਨ ਕਰਕੇ ਬੰਦਾ ਸਿੱਧ, ਪੀਰ, ਸੁਰਨਾਥ ਬਣ ਜਾਂਦਾ, ਉਹਨਾਂ ਦੀ ਅਵਸਥਾ ਬਣ ਜਾਂਦੀ, ਫਿਰ ਇੱਥੇ ਅਰਥ ਕਰਨੇ ਪੈਣਗੇ ਸੁਣਨ ਕਰਕੇ ਬੰਦਾ ਧਰਤ, ਧਵਲ ਤੇ ਆਕਾਸ਼ ਬਣ ਜਾਂਦਾ ਹੈ। ਨਹੀਂ, ਇਹ ਨਹੀਂ ਹੈ। ਨਾਮ ਸੁਣਨ ਕਰਕੇ ਧਰਤ ਕੀ ਹੈ, ਇਹ ਕਿਸ ਦੇ ਆਸਰੇ ਖੜੀ ਹੈ, ਕੋਈ ਧੌਲਾ ਬੈਲ ਇਹਦਾ ਆਸਰਾ ਹੈ ਜਾਂ ਪ੍ਰਭੂ ਆਪ ਆਸਰਾ ਹੈ, ਆਕਾਸ਼ ਕੀ ਹੈ, ਇਹਨਾਂ ਗੱਲਾਂ ਦੀ ਸਮਝ ਆ ਜਾਂਦੀ ਹੈ ਕਿ ਧਰਤ ਕੀ ਹੈ ਔਰ ਇਹਦਾ ਆਸਰਾ ਕੀ ਹੈ, ਧਵਲ ਕੀ ਹੈ ਔਰ ਆਕਾਸ਼ ਕੀ ਹੈ। ਇਹ ਗਿਆਨ, ਸੱਚਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਇਹ ਕਲਪਿਤ ਕਹਾਣੀਆਂ ਵਾਲਾ ਗਿਆਨ ਜਿਹੜਾ ਹੈ, ਉਸ ਨੂੰ ਗੁਰਮਤਿ ਵਾਲਾ ਬੰਦਾ, ਜਿਹੜਾ ਨਾਮ ਸੁਣਨ ਵਾਲਾ, ਉਹ ਰੱਦ ਕਰ ਦਿੰਦਾ, ਉਸ ਦੀ ਬੁੱਧੀ, ਉਸ ਨੂੰ ਸੱਚ ਦੀ ਸਮਝ ਆ ਜਾਂਦੀ ਹੈ, ਹਕੀਕਤ ਸਮਝ ਆ ਜਾਂਦੀ ਹੈ ਇਹਨਾਂ ਦੀ। ਸੁਣਿਐ ਦੀਪ ਲੋ ਪਾਤਾਲ। ਨਾਮ ਸੁਣਨ ਕਰਕੇ ਤਮਾਮ ਦੀਪ ਲੋਕ ਪਾਤਾਲਾਂ ਦੀ ਸੋਝੀ ਹੋ ਜਾਂਦੀ ਹੈ ਕਿ ਪਰਮਾਤਮਾ ਦੀ ਕੁਦਰਤ ਵਿੱਚ ਬੇਅੰਤ ਦੀਪ, ਬੇਅੰਤ ਲੋਕ, ਬੇਅੰਤ ਪਾਤਾਲ, ਕੋਈ ਅੰਤ ਪਾਰਾਵਾਰ ਹੀ ਨਹੀਂ। ਨਾਮ ਸੁਣਨ ਕਰਕੇ ਇੰਨੀ ਉੱਚੀ ਆਤਮ ਅਵਸਥਾ ਬਣਦੀ ਹੈ। ਸੁਣਿਐ ਭਉ ਨ ਸਕੈ ਕਾਲ। ਨਾਮ ਸੁਣਨ ਕਰਕੇ ਕਾਲ ਦਾ ਡਰ, ਮੌਤ ਦਾ ਡਰ ਇਹ ਪੋ ਨਹੀਂ ਸਕਦਾ, ਇਹ ਛੂੰਹਦਾ ਨਹੀਂ ਹੈ। ਬੰਦੇ ਨੂੰ ਮੌਤ ਦਾ ਭੈ ਨਹੀਂ ਰਹਿੰਦਾ। ਬੰਦੇ ਨੂੰ ਸਗੋਂ ਇਹ ਸਮਝ ਆ ਜਾਂਦੀ ਹੈ, ਮੌਤ ਤੇ ਜੀਵ ਆਤਮਾ ਦੀ ਇੱਕ ਤਬਦੀਲੀ ਹੈ, ਜਿਹੜਾ ਵੱਖ ਸਰੀਰ ਧਾਰਨ ਕਰਦਾ ਹੈ, ਵੱਖ-ਵੱਖ ਸਰੀਰਾਂ ਵਿੱਚ ਜਾਂਦਾ ਹੈ, ਬਦਲ ਬਦਲ ਕੇ ਸਰੀਰਕ ਚੋਲੇ, ਤੇ ਜਾਂ ਫਿਰ ਕਮਾਈ ਹੋਵੇ ਤੇ ਇਹ ਸਰੀਰਕ ਚੋਲੇ ਹਮੇਸ਼ਾ ਲਈ ਬਦਲ ਕੇ ਪ੍ਰਭੂ ਜੋਤ ਵਿੱਚ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਵੀ ਹੋ ਸਕਦਾ ਹੈ। ਤੋ ਨਾਮ ਸੁਣਨ ਕਰਕੇ ਮੌਤ ਦਾ ਡਰ ਨਹੀਂ ਪੈਂਦਾ, ਮੌਤ ਦਾ ਡਰ ਨਹੀਂ ਰਹਿੰਦਾ, ਕਿਉਂਕਿ ਜੀਵਨ ਮ੍ਰਿਤੂ ਦੀ ਸਹੀ ਸਮਝ ਆ ਜਾਂਦੀ ਹੈ, ਸਹੀ ਜੀਵਨ ਕੀ ਹੈ ਤੇ ਸਹੀ ਮ੍ਰਿਤੂ ਕੀ ਹੈ। ਨਾਨਕ ਭਗਤਾਂ ਸਦਾ ਵਿਗਾਸ। ਹੇ ਨਾਨਕ, ਇਹੋ ਜਿਹੇ ਬੰਦੇ ਜਿਹੜੇ ਇਸ ਤਰ੍ਹਾਂ ਕਰਕੇ ਨਾਮ ਸੁਣ ਕੇ ਆਪਣਾ ਜੀਵਨ ਬਦਲਦੇ ਨੇ, ਉਹ ਨੇ ਸੱਚੇ ਭਗਤ। ਔਰ ਇਹੋ ਜਿਹੇ ਭਗਤਾਂ ਦਾ ਮਨ ਵਿੱਚ ਸਦਾ ਖਿੜਾਓ ਰਹਿੰਦਾ ਹੈ, ਉਲਾਸ ਰਹਿੰਦਾ ਹੈ, ਵਿਸਮਾਦ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਇਹ ਨਾਮ ਸੁਣਨ ਕਰਕੇ ਉਹਨਾਂ ਦੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਉਹਨਾਂ ਕੋਲੋਂ ਕੋਈ ਐਸੇ ਕਰਮ ਨਹੀਂ ਹੁੰਦੇ ਜਿਹੜੇ ਦੁੱਖਾਂ ਪਾਪਾਂ ਵਾਲੇ ਪਾਸੇ ਲੈ ਜਾਣ। ਇਸ ਲਈ ਉਹਨਾਂ ਦਾ ਜੀਵਨ ਇਤਨਾ ਉੱਚਾ ਸੁੱਚਾ ਹੋ ਜਾਂਦਾ ਹੈ ਕਿ ਦੁੱਖ ਪਾਪ ਉਹਨਾਂ ਦੇ ਸਰੀਰ ਚੋਂ ਨਿਕਲ ਜਾਂਦੇ ਨੇ। ਇੱਥੇ ਸ਼ੁੱਧ ਉਚਾਰਨ ਦੀ ਗੱਲਾਂ ਥੋੜ੍ਹੀਆਂ ਵਿਚਾਰ ਲਈਏ। ਇਹ ਲਫ਼ਜ਼ ਲਿਖਿਆ ਹੈ, ਸੁਣਿਐ।
ਇਸ ਨੂੰ ਸੁਣੀਐ ਬਹੁਤੇ ਲੋਕ ਪੜ੍ਹਦੇ ਨੇ। ਸੁਣੀਐ ਤਾਂ ਹੁੰਦਾ ਕਿ ਨੰਨ ਦੇ ਅੱਗੇ ਬਿਹਾਰੀ ਹੋਵੇ, ਇਹ ਸਿਹਾਰੀ ਹੈ। ਤੋ ਇੱਥੇ ਲਿਖਿਆ ਸੁਣਿਐ, ਪਰ ਅਸੀਂ ਪੜ੍ਹਦੇ ਟਾਈਮ ਬਿਹਾਰੀ ਉੱਪਰ ਬਿੰਦੀ ਦਾ ਉਚਾਰਨ ਕਰਕੇ ਸੁਣਿਐ, ਭਾਵ ਸੁਣਨ ਕਰਕੇ, ਸੁਣਨ ਨਾਲ। ਸਿੱਧ ਪੀਰ ਸੁਰ ਨਾਥ। ਸੁਣਿਐ ਧਰਤ ਧਵਲ ਆਕਾਸ਼। ਆਕਾਸ਼ ਨਹੀਂ ਪੜ੍ਹਨਾ, ਆਕਾਸ਼, ਐੜੇ ਅੱਗੇ ਕੰਨਾ ਹੈ। ਸੁਣਿਐ ਦੀਪ ਲੋ ਪਾਤਾਲ, ਲੋ ਦਾ ਜਿਹੜਾ ਉਚਾਰਨ ਹੈ, ਲੱਲੇ ਉੱਪਰ ਹੋੜਾ ਹੈ ਜਿਹਦਾ ਬਣਿਆ ਲੋ, ਤੇ ਐੜਾ ਮੁਕਤੇ ਦੀ ਵਜ੍ਹਾ ਨਾਲ ਲੋ ਦੀ ਆਵਾਜ਼ ਥੋੜ੍ਹੀ ਲੰਬੇਤਰੀ, ਜਿਸ ਤਰ੍ਹਾਂ ਜੀ ਦਾ ਅਸਾਂ ਉਚਾਰਨ ਸਮਝਿਆ ਸੀ ਕਿ ਜੱਜਾ ਬਿਹਾਰੀ ਜੀ, ਆਓ ਜੀ, ਸਤਿਕਾਰ ਵਾਲਾ ਜੀ, ਤੇ ਜਿਹੜਾ ਇੱਥੇ ਆ ਹੋਵਨ ਜੀ, ਉੱਥੇ ਜੀ ਲੰਬਾ ਕਰਕੇ ਜੀ, ਹੁਕਮੀ ਹੋਵਨ ਜੀ, ਜੀ ਜੰਤ, ਉੱਥੇ ਜੀ ਮਤਲਬ ਉਸਦਾ। ਇੱਥੇ ਇਹ ਨਿਯਮ ਹੈ ਕਿ ਪਹਿਲੇ ਅੱਖਰ ਨਾਲ ਜਿਹੜੀ ਲੱਗੀ ਮਾਤਰਾ ਹੁੰਦੀ ਹੈ, ਉਹਦੀ ਆਵਾਜ਼ ਥੋੜ੍ਹੀ ਲੰਬੀ ਕਰਕੇ ਬੋਲਣੀ ਹੁੰਦੀ ਹੈ। ਸੁਣਿਐ ਦੀਪ ਲੋ ਪਾਤਾਲ, ਲੋ ਥੋੜ੍ਹਾ ਲੰਬਾ ਕਰਕੇ ਬਸ। ਸੁਣਿਐ ਪੋਹ ਨ ਸਕੈ ਕਾਲ, ਪੋਹੇ ਨਾ ਨਹੀਂ ਹੈ, ਪੋਹੇ ਨਹੀਂ ਹੈ, ਹਾਹੇ ਦੀ ਸਿਹਾਰੀ ਉਚਾਰਨ ਨਹੀਂ ਹੁੰਦੀ। ਸੁਣਿਐ ਪੋਹ ਨ ਸਕੈ ਕਾਲ, ਨਾਨਕ ਭਗਤਾਂ, ਭਗਤਾਂ ਦੇ ਕੰਨੇ ਉੱਪਰ ਬਿੰਦੀ ਦਾ ਉਚਾਰਨ ਕਰਕੇ ਬਹੁਵਚਨ ਦੇ ਅਰਥ ਸਮਝਣੇ ਨੇ। ਭਗਤਾਂ, ਭਗਤਾਂ ਨੂੰ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ਼। ਸੁਣਿਐ ਈਸ਼ਰ ਬ੍ਰਹਮਾ ਇੰਦ, ਨਾਮ ਸੁਣਨ ਕਰਕੇ ਹੀ ਇਤਨੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ ਕਿ ਸਮਝ ਆ ਜਾਂਦੀ ਹੈ ਈਸ਼ਰ ਬ੍ਰਹਮਾ ਇੰਦ ਦੀ ਕੀ ਪਾਇਆ ਹੈ, ਇਹਨਾਂ ਦੀ ਕੀ ਹਸਤੀ ਹੈ। ਕਿਆ ਇਹ ਸ੍ਰਿਸ਼ਟੀ ਦੇ ਰਚਨਹਾਰ, ਪਾਲਣਹਾਰ ਜਾਂ ਸੰਘਾਰਨਹਾਰ ਹਨ ਜਾਂ ਇੱਕ ਪਰਮਾਤਮਾ, ਇਹ ਗੱਲ ਸਮਝ ਆ ਜਾਂਦੀ ਹੈ। ਤੋ ਇਹਨਾਂ ਦੀ ਕੋਈ ਪਾਇਆ ਇੱਕ ਨਾਮ ਜਪਣ ਵਾਲੇ ਦੇ ਸਾਹਮਣੇ ਕੁਛ ਨਹੀਂ ਹੈ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ 35 ਮਹਾਂਪੁਰਸ਼ਾਂ ਦੀ ਬਾਣੀ ਹੈ, 15 ਭਗਤਾਂ ਦੀ ਵੀ ਹੈ, ਛੇ ਗੁਰੂ ਸਾਹਿਬਾਨ ਦੀ। ਇਹਨਾਂ ਚੋਂ ਕਿਸੇ ਨੇ ਵੀ ਇਹਨਾਂ ਦੇਵੀ ਦੇਵਤਿਆਂ ਦੀ ਕੋਈ ਪ੍ਰਸਤਿਸ਼ ਨਹੀਂ ਕੀਤੀ, ਕੋਈ ਬੰਦਗੀ ਨਹੀਂ ਕੀਤੀ, ਬਲਕਿ ਹਰੇਕ ਦੀ ਬਾਣੀ ਵਿੱਚੋਂ ਇਹਨਾਂ ਦੇ ਵਿੱਚ ਕੋਈ ਨਾ ਕੋਈ ਕਮੀਆਂ, ਉਣਤਾਈਆਂ ਜਿਹੜੀਆਂ ਉਹ ਦਰਸਾਈਆਂ ਗਈਆਂ ਹਨ। ਇਸ ਲਈ ਨਾਮ ਸੁਣਨ ਵਾਲਿਆਂ ਦੀ ਅਵਸਥਾ ਤੇ ਇਤਨੀ ਉੱਚੀ ਹੋ ਜਾਂਦੀ ਹੈ ਕਿ ਉਹਨਾਂ ਦੇ ਸਾਹਮਣੇ ਇਹਨਾਂ ਦੇਵੀ ਦੇਵਤਿਆਂ ਦੀ ਕੋਈ ਪਾਇਆ ਨਹੀਂ ਹੈ। ਸੁਣਿਐ ਮੁਖ ਸਾਲਾਹਣ ਮੰਦ, ਨਾਮ ਸੁਣਨ ਦੀ ਬਰਕਤ ਨਾਲ ਤੇ ਉਹ ਬੰਦੇ ਜਿਨ੍ਹਾਂ ਦਾ ਕੋਈ ਜੀਵਨ ਮਾੜਾ ਹੈ, ਜਿਨ੍ਹਾਂ ਦੇ ਕਰਮ ਮਾੜੇ ਸਨ, ਉਹ ਵੀ ਐਸੇ ਇੱਕ ਜੀਵਨ ਜਿਊਣ ਲੱਗ ਪੈਂਦੇ ਨੇ ਕਿ ਉਹ ਵੀ ਆਪਣੇ ਮੁਖੋਂ ਪਰਮਾਤਮਾ ਦਾ ਨਾਮ ਸੁਣਾਉਣ ਲੱਗ ਪੈਂਦੇ ਨੇ, ਵਾਹਿਗੁਰੂ ਦੀ ਸਿਫਤ ਸਲਾਹ ਵਾਲੇ ਪਾਸੇ ਜੁੜ ਸਕਦੇ ਨੇ ਜੇ ਉਹ ਨਾਮ ਸੁਣਨ, ਤੇ ਨਾਮ ਸੁਣਨ ਕਰਕੇ ਉਹ ਵੀ ਪਰਮਾਤਮਾ ਦੀ ਸਿਫਤ ਸਲਾਹ ਕਰਨ ਲੱਗ ਪੈਂਦੇ ਨੇ। ਸੁਣਿਐ ਜੋਗ ਜੁਗਤ ਧਨ ਭੇਦ, ਨਾਮ ਸੁਣਨ ਕਰਕੇ ਹੀ ਪਰਮਾਤਮਾ ਦੇ ਮਿਲਾਪ ਦਾ ਜੋ ਸਾਧਨ ਹੈ ਜੋਗ, ਜੋਗ ਤੋਂ ਭਾਵ ਹੈ ਜੋਗ ਹੋਣਾ, ਮਿਲਾਪ ਹੋਣਾ। ਪ੍ਰਭੂ ਮਿਲਾਪ ਦੀ ਜੁਗਤੀ ਜਿਹੜੀ ਹੈ, ਇਹ ਸਮਝ ਆ ਜਾਂਦੀ ਹੈ ਤੇ ਤਨ ਦੇ ਭੇਦ ਸਮਝ ਆ ਜਾਂਦੇ ਨੇ।
ਕਿ ਇਹ ਸਰੀਰਕ ਇੰਦਰੇ ਕਿਵੇਂ ਸਾਨੂੰ ਭਟਕਾਉਂਦੇ ਨੇ, ਮਨ ਕਿਵੇਂ ਭਟਕਾਉਂਦਾ ਹੈ, ਬਾਕੀ ਕਰਮ ਇੰਦਰੇ ਸਾਨੂੰ ਸੰਸਾਰ ਦੇ ਕਰਮ ਕਰਦੇ ਕਰਦਿਆਂ ਕਿਵੇਂ ਦੂਜੇ ਭਾਵ 'ਚ ਮੋਹ ਮਾਇਆ ਵਿੱਚ ਜਾ ਕੇ ਜੋੜ ਲੈਂਦੇ ਨੇ। ਇਹ ਨਾਮ ਸੁਣਨ ਕਰਕੇ ਸਮਝ ਆ ਜਾਂਦੀ ਹੈ ਕਿ ਕਿਸ ਤਰ੍ਹਾਂ ਤਨ ਦਾ ਭੇਦ ਸਮਝ ਕੇ ਤਨ ਨਾਲ ਵੀ ਧਰਮ ਕਮਾ ਕੇ, ਸਰੀਰ ਨਾਲ ਵੀ ਧਰਮ ਕਮਾਉਣਾ ਹੈ ਤੇ ਮਨ ਕਰਕੇ ਵੀ ਧਰਮੀ ਬਣਨਾ ਹੈ। ਇਹ ਜੀਵਨ ਦੀ ਜੋ ਸਹੀ ਜੁਗਤੀ ਪਰਮਾਤਮਾ ਦੇ ਮਿਲਾਪ ਦੀ ਹੈ, ਇਹ ਨਾਮ ਸੁਣਨ ਕਰਕੇ ਸਮਝ ਆਉਂਦੀ ਹੈ। ਸੁਣਿਐ ਜੋਗ ਜੁਗਤ ਤਨ ਭੇਦ। ਪਰਮਾਤਮਾ ਦੀ ਜੋਗ ਨਾਲ ਮਿਲਾਪ ਦੀ ਜੋ ਜੁਗਤੀ ਹੈ, ਇਹ ਤਨ ਦੇ ਭੇਦ ਸਮਝ ਕੇ ਇਹ ਸਮਝ ਆ ਜਾਂਦੀ ਹੈ। ਸੁਣਿਐ ਸ਼ਾਸਤ ਸਿਮਰਤ ਵੇਦ। ਨਾਮ ਸੁਣਨ ਕਰਕੇ ਹੀ ਸ਼ਾਸਤਰਾਂ, ਸਿਮਰਤਾਂ, ਵੇਦਾਂ, ਭਾਵ ਜੋ ਧਾਰਮਿਕ ਗ੍ਰੰਥ ਗੁਰੂ ਪੀਰਾਂ ਨੇ ਰਚੇ, ਉਹਨਾਂ ਦੀ ਅਸਲੀਅਤ, ਉਹਨਾਂ ਦਾ ਤੱਤ ਗਿਆਨ ਜਿਹੜਾ ਸਮਝ ਆਉਂਦਾ ਹੈ ਕਿ ਕਿਹੜਾ ਸ਼ਾਸਤਰ, ਕਿਹੜਾ ਵੇਦ, ਕਿਹੜਾ ਧਾਰਮਿਕ ਗ੍ਰੰਥ ਸਹੀ ਮਾਇਨੇ 'ਚ ਇੱਕ ਸੰਪੂਰਨ ਤੱਤ ਗਿਆਨ ਬਖਸ਼ਣ ਵਾਲਾ ਹੈ ਔਰ ਕਿਹੜਾ ਕੇਵਲ ਕਰਮ ਕਾਂਡ ਰਲਾਉਂਦਾ ਹੈ ਜਾਂ ਕਰਮਕਾਂਡੀ ਕਹਾਣੀਆਂ ਵਿੱਚ ਹੀ ਜੋੜ ਕੇ ਜਾਂ ਕੇਵਲ ਮਾਇਆ ਕਮਾਉਣ ਦੇ ਸਾਧਨ ਹੀ ਬਣਿਆ ਪਿਆ ਹੈ। ਇਹ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ ਸਿਮਰਤ ਸ਼ਾਸਤਰਾਂ ਦੀ ਨਾਮ ਸੁਣਨ ਵਾਲੇ ਨੂੰ ਕਿ ਸੱਚ ਕੀ ਹੈ, ਹਕੀਕਤ ਕੀ ਹੈ, ਕਿਹੜਾ ਗ੍ਰੰਥ ਸੱਚਾ ਗਿਆਨ ਦੇ ਰਿਹਾ ਹੈ, ਰੱਬੀ ਬਾਣੀ ਹੈ ਔਰ ਕਿਹੜੀ ਕੱਚੀ ਬਾਣੀ ਹੈ। ਇਹ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ। ਸੁਣਿਐ ਸ਼ਾਸਤ ਸਿਮਰਤ ਵੇਦ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਉਚਾਰਨ ਈਸ਼ਰ, ਈਸ਼ਰ ਨਹੀਂ ਹੈ। ਈੜੀ ਪਿੱਛੇ ਸਿਹਾਰੀ ਹੋਵੇ ਤੇ ਈਸ਼ਰ ਹੋਵੇਗਾ। ਇਹ ਈਸ਼ਰ ਈੜੀ ਅੱਗੇ ਵਿਹਾਰੀ ਹੈ, ਸੱਸੇ ਪੈਰ ਬਿੰਦੀ ਬੋਲ ਕੇ ਈਸ਼ਰ। ਬ੍ਰਹਮਾ, ਬਰਮਾ ਨਹੀਂ, ਬਰਮਾ ਨਹੀਂ ਹੈ, ਬ੍ਰਹਮਾ ਇੰਦ। ਮੁਖ ਸਾਲਾਹਨ ਮੰਦ, ਸਲਾਹਨ ਨਹੀਂ ਹੈ, ਸਾਲਾਹਨ, ਸੱਸੇ ਅੱਗੇ ਵੀ ਕੰਨਾ ਹੈ। ਇਹ ਉਚਾਰਨ ਦਾ ਖਿਆਲ ਕਰੀਏ। ਮੁਖ ਸਾਲਾਹਨ ਮੰਦ। ਸੁਣਿਐ ਜੋਗ ਜੁਗਤ ਤਨ ਭੇਦ। ਸੁਣਿਐ ਸ਼ਾਸਤ ਸਿਮਰਤ ਵੇਦ। ਸ਼ਾਸਤ ਲਫ਼ਜ਼ ਹੈ ਸ਼ਾਸਤਰ, ਇਸ ਲਈ ਸੱਸੇ ਦੇ ਪੈਰ ਬਿੰਦੀ ਔਰ ਅਗਲਾ ਸੱਸਾ ਬਿੰਦੀ ਤੋਂ ਬਿਨਾਂ ਸ਼ਾਸਤ, ਪਹਿਲੇ ਸੱਸੇ ਹੇਠ ਬਿੰਦੀ ਲਗਾਉਣੀ ਹੈ, ਸ਼ਾਸਤ ਬਿੰਦੀ ਉਚਾਰਨ ਕਰਨੀ ਹੈ। ਸਿਮਰਤ ਵੇਦ, ਇੱਥੇ ਖਿਆਲ ਰੱਖੋ, ਵਵੇ ਨਾਲ ਹੈ ਵੇਦ, ਇਹਨੂੰ ਬੇਦ ਨਹੀਂ ਪੜ੍ਹਨਾ, ਭਾਵੇਂ ਵੇਦ ਦਾ ਵੀ ਮਤਲਬ ਉਹੀ ਹੈ, ਲੇਕਿਨ ਕਿਉਂਕਿ ਲਿਖਿਆ ਵਾਵੇ ਨਾਲ ਹੈ, ਇਸ ਲਈ ਅਸੀਂ ਵਾਵੇ ਨੂੰ ਬੱਬੇ 'ਚ ਨਹੀਂ ਬਦਲ ਸਕਦੇ, ਐਸਾ ਕੋਈ ਨਿਯਮ ਨਹੀਂ ਹੈ। ਇਸ ਲਈ ਵੇਦ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।